ਤੇ ਅਖੀਰ ਦੇ ਵਿੱਚ ਮੈਂ ਮੇਜਰ ਹਰਦੇਵ ਸਿੰਘ ਦੇ ਜਿਹੜੇ ਬ੍ਰਦਰ ਐਡਵੋਕੇਟ ਜਸਵਿੰਦਰ ਸਿੰਘ ਜੀ ਨੇ, ਉਹ ਵੀ ਆਪਣੇ ਇੱਥੇ ਆਏ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਨਸਰਾਲੀ ਵਿਖੇ ਮੇਜਰ ਹਰਦੇਵ ਸਿੰਘ ਨਸਰਾਲੀ ਦਾ ਸ਼ਹੀਦੀ ਸਮਾਗਮ ਕਰਵਾਇਆ ਗਿਆ। ਅੱਜ ਗੁਰਦੁਆਰਾ ਸ਼ਹੀਦ ਬਾਬਾ ਹਰੀ ਸਿੰਘ ਨਸਰਾਲੀ ਵਿਖੇ ਪਿੰਡ ਦੇ 1971 ਦੀ ਜੰਗ ਦੇ ਸ਼ਹੀਦ ਨੌਜਵਾਨ ਦੀ ਸਾਲਾਨਾ ਬਰਸੀ ਨੂੰ ਸਮਰਪਿਤ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ। ਭੋਗ ਉਪਰੰਤ ਗਿਆਨੀ ਰਣਜੀਤ ਸਿੰਘ ਨਸਰਾਲੀ ਵਾਲਿਆਂ ਦੇ ਕੀਰਤਨੀ ਜਥੇ ਨੇ ਆਈਆਂ ਸੰਗਤਾਂ ਨੂੰ ਹਰੀ ਜਸ ਕੀਰਤਨ ਦੁਆਰਾ ਨਿਹਾਲ ਕੀਤਾ। ਪ੍ਰਸਿੱਧ ਪੰਜਾਬੀ ਗਾਇਕ ਹਰਭਜਨ ਸਿੰਘ ਜੱਲੋਵਾਲ ਨੇ ਸ਼ਹੀਦੀ ਗਾ ਕੇ ਸ਼ਹੀਦ ਸਿੰਘ ਨੂੰ ਸ਼ਰਧਾਂਜਲੀ ਭੇਟ ਕੀਤੀ ਤੇ ਸਟੇਜ ਸਕੱਤਰ ਦੀ ਭੂਮਿਕਾ ਬਖੂਬੀ ਨਿਭਾਈ। ਕੈਪਟਨ ਰਾਮ ਸਿੰਘ ਹੋਲ ਤੇ ਐਡਵੋਕੇਟ ਜਸਵੀਰ ਸਿੰਘ ਨਸਰਾਲੀ ਨੇ ਆਪਣੇ ਭਾਸ਼ਣ ਵਿੱਚ ਸ਼ਹੀਦ ਦੀ ਕੁਰਬਾਨੀ ਨੂੰ ਯਾਦ ਕੀਤਾ, ਸ਼ਰਧਾ ਦੇ ਫੁੱਲ ਭੇਂਟ ਕੀਤੇ ਅਤੇ ਸ਼ਹੀਦ ਦੀ ਯਾਦ ਵਿੱਚ ਕੋਈ ਮੈਡੀਕਲ ਕਾਲਜ, ਇੰਜੀਨੀਅਰ ਵਗੈਰਾ ਬਣਾਉਣ ਦੀ ਮੰਗ ਕੀਤੀ। ਹਰਦੀਪ ਸਿੰਘ ਨਸਰਾਲੀ ਵਾਤਾਵਰਨ ਪ੍ਰੇਮੀ ਅਤੇ ਨਗਰ ਨਿਵਾਸੀਆਂ ਵੱਲੋਂ ਸ਼ਹੀਦ ਦੀ ਯਾਦ ਵਿੱਚ ਯਾਦਗਾਰੀ ਗੇਟ ਅਤੇ ਸ਼ਹੀਦ ਦਾ ਆਦਮ ਕੱਦ ਦਾ ਬੁੱਤ ਪਿੰਡ ਨਸਰਾਲੀ ਵਿੱਚ ਸਥਾਪਿਤ ਕਰਨ ਦੀ ਮੰਗ ਸਰਕਾਰ ਤੋਂ ਕੀਤੀ। ਇਸ ਸਮੇਂ ਬਰਸੀ ਸਮਾਗਮ ਤੇ ਆਏ ਸਕੂਲੀ ਬੱਚਿਆਂ ਨੂੰ ਪੈਨ ਵੰਡੇ ਗਏ। ਬੱਚੇ ਪੈਨ ਲੈ ਕੇ ਬਹੁਤ ਖੁਸ਼ ਹੋਏ। ਇਸ ਸਮੇਂ ਤੇ ਸ਼ਹੀਦ ਦੇ ਪਰਿਵਾਰ ਵਿੱਚੋਂ ਸ਼ਹੀਦ ਮੇਜਰ ਹਰਦੇਵ ਸਿੰਘ ਨਸਰਾਲੀ ਦੇ ਭਰਾ ਜਸਵਿੰਦਰ ਸਿੰਘ ਐਡਵੋਕੇਟ ਤੇ ਭਤੀਜਾ ਸਿਮਰਪ੍ਰੀਤ ਸਿੰਘ ਐਡਵੋਕੇਟ, ਸਰਪੰਚ ਗੁਰਵਿੰਦਰ ਸਿੰਘ ਕਾਲਾ, ਕੁਲਵਿੰਦਰ ਸਿੰਘ ਪੰਚ, ਜਗਤਾਰ ਸਿੰਘ ਪੰਚ, ਅਮਰੀਕ ਸਿੰਘ ਪੰਚ, ਗੁਰਪ੍ਰੀਤ ਸਿੰਘ ਪੰਚ, ਪ੍ਰਦੀਪ ਸਿੰਘ ਔਜਲਾ, ਬੱਗਾ ਸਿੰਘ, ਪ੍ਰਧਾਨ ਦਲੀਪ ਸਿੰਘ, ਗਿਆਨੀ ਰਣਜੀਤ ਸਿੰਘ ਨਸਰਾਲੀ, ਹਰਜੀਤ ਸਿੰਘ ਨਸਰਾਲੀ, ਜਸਵੀਰ ਸਿੰਘ ਐਡਵੋਕੇਟ, ਕੁਲਵੰਤ ਸਿੰਘ ਸਾਬਕਾ ਪੰਚ, ਬਾਬਾ ਰਣਧੀਰ ਸਿੰਘ, ਪਿਰਤਪਾਲ ਸਿੰਘ ਸੂਬੇਦਾਰ, ਕੈਪਟਨ ਰਾਮ ਸਿੰਘ, ਹਰਭਜਨ ਸਿੰਘ ਜੱਲੋਵਾਲ, ਲੱਖੀ ਮੋਟਰਸ ਇਸੜੂ ਵਾਲੇ, ਪ੍ਰਧਾਨ ਮੱਖਣ ਸਿੰਘ, ਹਰਦੀਪ ਸਿੰਘ ਨਸਰਾਲੀ ਵਾਤਾਵਰਨ ਪ੍ਰੇਮੀ ਅਤੇ ਵੱਡੀ ਗਿਣਤੀ ਵਿੱਚ ਨਗਰ ਨਸਰਾਲੀ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਨੇ ਹਾਜ਼ਰ ਹੋ ਕੇ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ।
ਸੋ ਪਿੱਛੇ ਜਿਹੇ ਮੇਰਾ ਸ਼ਬਦ ਆਇਆ ਸੀ, ਦਲੇਰ ਤੇਰੇ ਪੋਤੇ। ਸੋ ਗੁਰੂ ਮਹਾਰਾਜ ਦੀ ਚਰਨਾਂ ਦੇ ਵਿੱਚ ਹਾਜ਼ਰੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਾਜ਼ਰੀ ਵਿੱਚ ਇਕੱਠੀ ਹੋਈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਭ ਨੂੰ ਪਤਾ ਹੀ ਹੈ, ਅੱਜ ਅਸੀਂ ਸਾਡੇ ਪਿੰਡ ਦੇ ਮਹਾਨ ਸ਼ਹੀਦ ਮੇਜਰ ਹਰਦੇਵ ਸਿੰਘ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਹਾਂ।
ਮੇਰੀ ਇੱਕ ਦਿਲੋਂ ਇੱਛਾ ਹੈ ਕਿ ਜਿਵੇਂ ਇਹ ਹੁਣ 3-4 ਸਾਲਾਂ ਤੋਂ ਇਹ ਉਪਰਾਲਾ ਕੀਤਾ ਗਿਆ ਕਿ ਉਹਨਾਂ ਦੀ ਯਾਦ ਦੇ ਵਿੱਚ ਇੱਦਾਂ ਸੁਖਮਨੀ ਸਾਹਿਬ ਦੇ ਪਾਠ ਪਾਏ ਜਾਂਦੇ ਨੇ, ਪਾਠ ਦੇ ਭੋਗ ਪਾਏ ਜਾਂਦੇ ਨੇ, ਤੇ ਇਹ ਇੱਕ ਹੌਲੀ ਹੌਲੀ ਕਰਕੇ ਜੇ ਉਹਨਾਂ ਦੀ ਯਾਦ ਦੇ ਵਿੱਚ, ਜਿਵੇਂ ਕੈਪਟਨ ਰਾਮ ਸਿੰਘ ਕਹਿ ਗਏ ਨੇ ਕਿ ਕੋਈ ਉਹਨਾਂ ਦੀ ਯਾਦ 'ਚ ਕੋਈ ਬੁੱਤ ਵਗੈਰਾ ਵੀ ਲਗਾਇਆ ਜਾਵੇ, ਤਾਂ ਕਿ ਉੱਥੇ ਸਾਲਾਨਾ ਉਹਨਾਂ ਦੇ ਸ਼ਹੀਦੀ ਦਿਨ ਨੂੰ ਇੱਕ ਇਕੱਠ ਕੀਤਾ ਜਾ ਸਕੇ ਤੇ ਜਿਹੜੇ ਮੰਤਰੀ ਨੇ ਜਾਂ ਆਪਣੇ ਐਮਐਲਏ, ਮਿਨਿਸਟਰ ਨੇ, ਉੱਥੇ ਉਹਨਾਂ ਨੂੰ ਬੁਲਾਇਆ ਜਾਵੇ ਤੇ ਪਿੰਡ। ਤੇ ਅਖੀਰ ਦੇ ਵਿੱਚ ਮੈਂ ਮੇਜਰ ਹਰਦੇਵ ਸਿੰਘ ਦੇ ਜਿਹੜੇ ਬ੍ਰਦਰ ਐਡਵੋਕੇਟ ਜਸਵਿੰਦਰ ਸਿੰਘ ਜੀ ਨੇ, ਉਹ ਵੀ ਆਪਣੇ ਇੱਥੇ ਆਏ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਚਲਾਣਾ ਕਰ ਗਏ ਸਨ। ਹੁਣ ਸ਼ਹੀਦ ਬਾਬਾ ਹਰੀ ਸਿੰਘ ਜੀ ਪ੍ਰਬੰਧਕ ਕਮੇਟੀ ਵੱਲੋਂ ਸ਼ਹੀਦ ਦੇ ਪਰਿਵਾਰ ਨੂੰ ਸਨਮਾਨ ਕੀਤਾ ਜਾਵੇਗਾ। ਸੋ ਬੇਨਤੀ ਹੈ ਵੀਰ ਜੀ ਜਸਵਿੰਦਰ ਸਿੰਘ ਹੋਰਾਂ ਨੂੰ ਅਤੇ ਨਾਲ ਹੀ ਭਾਈ ਸਿਮਰਨਪ੍ਰੀਤ ਸਿੰਘ। ਸੋ ਬੇਨਤੀ ਹੈ ਭਾਈ, ਆ ਕੇ ਗੁਰੂ ਘਰ ਵੱਲੋਂ ਸਨਮਾਨ ਲੈਣ ਦੀ ਕਿਰਪਾ।
ਰੋਲ ਜਿੰਨੇ ਵੀ ਸਾਡੇ ਸੈਨਿਕ ਭਰਾ ਹੁੰਦੇ ਨੇ, ਉਹਨਾਂ ਨੂੰ ਸਭ ਨੂੰ ਪਤਾ ਹੈ ਕਿ ਕਈ ਪੜਾਵਾਂ ਦੇ ਵਿੱਚ ਜਦੋਂ ਲੜਾਈ ਲੱਗਦੀ ਹੈ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਇੰਜੀਨੀਅਰ ਦਾ ਰੋਲ ਆਉਂਦਾ ਜਾਂ ਫਿਰ ਕਮਾਂਡੋ ਪੈਰਾ ਦਾ ਰੋਲ ਆਉਂਦਾ। ਤਕਰੀਬਨ 17 ਨਵੰਬਰ ਨੂੰ, 17 ਨਵੰਬਰ 1971 ਨੂੰ ਜਦੋਂ ਕੋਈ ਲੜਾਈ ਦੇ ਆਸਾਰ ਬਣੇ ਤਾਂ ਲੜਾਈ ਦੀਆਂ ਭਾਰਤ ਵੱਲੋਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ 1965 ਦੀ ਲੜਾਈ ਵੀ ਹੋ ਕੇ ਹਟੀ ਸੀ ਪਾਕਿਸਤਾਨ ਨਾਲ, 1962 ਦੀ ਲੜਾਈ ਹੋ ਕੇ ਹਟੀ ਸੀ ਚਾਈਨਾ ਦੇ ਨਾਲ, ਤੇ ਉਸ ਸਮੇਂ ਭਾਰਤ ਵੀ ਇੰਨਾ ਪਾਵਰਫੁਲ ਦੇਸ਼ ਨਹੀਂ ਹੁੰਦਾ ਸੀਗਾ। ਸਾਡੇ ਕੋਲ ਉਹ ਤਰੀਕੇ ਦੇ ਇੰਸਟਰੂਮੈਂਟ ਨਹੀਂ ਹੁੰਦੇ ਸੀਗੇ ਜੋ ਕਿ ਅੱਜ ਸਾਡੇ ਕੋਲ ਮੌਜੂਦ ਨੇ। ਸੋ ਤਕਰੀਬਨ 17 ਨਵੰਬਰ ਤੋਂ ਲੜਾਈ ਦੇ ਆਸਾਰ ਸ਼ੁਰੂ ਹੋਏ, ਤਿਆਰੀਆਂ ਸ਼ੁਰੂ ਹੋ ਗਈਆਂ। 1 ਦਸੰਬਰ ਤੋਂ ਜੋ ਲੜਾਈ ਸੀਗੀ, ਉਹ ਬਾਰਡਰ ਦੇ ਉੱਤੇ ਸ਼ੁਰੂ ਹੋ ਚੁੱਕੀ ਸੀਗੀ। ਸੋ ਪਾਇਨੀਅਰ ਹਰਦੇਵ ਸਿੰਘ, ਮੇਜਰ ਹਰਦੇਵ ਸਿੰਘ ਜੀ ਤਾਇਨਾਤ ਸੀਗੇ। ਉਹਨਾਂ ਦਾ ਰੋਲ ਸੀ ਕਿ ਸਭ ਤੋਂ ਅੱਗੇ ਜਾ ਕੇ ਦੁਸ਼ਮਣ ਦੇ ਏਰੀਏ ਵੱਲ ਔਰ ਆਪਣੇ ਏਰੀਏ ਦੇ ਵਿੱਚ ਮਾਈਨਿੰਗ ਦਾ ਵਿਛਾਉਣਾ। ਮਾਈਨਿੰਗ ਕੀ ਕਰਦੀ ਹੈ? ਮਾਈਨਿੰਗ ਦੁਸ਼ਮਣ ਦੀਆਂ ਗੱਡੀਆਂ ਰੋਕਦੀ ਹੈ, ਮਾਈਨਿੰਗ ਦੁਸ਼ਮਣ ਦੇ ਟੈਂਕ ਰੋਕਦੀ ਹੈ, ਮਾਈਨਿੰਗ ਜੋ ਪੈਦਲ ਫੌਜ ਚੱਲ ਕੇ ਆਉਂਦੀ ਆ, ਉਹਨਾਂ ਨੂੰ ਤਬਾਹ ਕਰਦੀ ਹੈ। ਸੋ ਬੜੀਆਂ ਲੰਮੀਆਂ ਚੌੜੀਆਂ ਸਟੋਰੀਆਂ ਨੇ, ਅਸੀਂ ਗੱਲਾਂ ਕਰਦੇ ਜਾਈਏ ਤੇ ਬਹੁਤ ਸਮਾਂ ਲੱਗ ਜਾਂਦਾ, ਮੁੱਕਦੀਆਂ ਨਹੀਂ ਗੀਆਂ। ਜਦੋਂ ਲੜਾਈ ਪੂਰੇ ਜੋਬਨ ਤੇ ਆਈ ਤਾਂ ਉਸ ਸਮੇਂ ਮੇਰੀ ਰੈਜੀਮੈਂਟ ਦੇ ਵਿੱਚ ਵੀ, ਜਿਹੜੀ ਕਿ ਮੇਰੀ 2 ਸਿੱਖ ਲਾਈਟ ਇਨਫੈਂਟਰੀ ਸੀ, ਉਹ ਬੰਗਲਾਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਇੱਕ ਦੁਰਗਾ ਵਰਗੀ ਬਟਾਲੀਅਨ ਦੇ ਵਿੱਚ ਤਾਇਨਾਤ ਸੀ।
ਉਹਨਾਂ ਨੇ ਜੋ ਹਿੰਦੁਸਤਾਨ ਦੀ ਫੌਜ ਅੱਗੇ ਜਾਣਾ ਸੀ, ਉਹਦੇ ਵਾਸਤੇ ਰਸਤਾ ਅਖਤਿਆਰ ਕਰਕੇ ਦਿੱਤਾ। ਤੇ ਉਸ ਤੋਂ ਬਾਅਦ ਦੇ ਵਿੱਚ ਇਸੇ ਤਰੀਕੇ ਨਾਲ ਸਾਡੇ ਸ਼ਹੀਦ ਮੇਜਰ ਹਰਦੇਵ ਸਿੰਘ ਜੀ, ਜਿਹੜੇ ਕਿ ਸਾਡੇ ਇਲਾਕੇ ਦਾ ਮਾਣ ਸੀਗੇ, ਉਹ ਬੜੀ ਛੋਟੀ ਉਮਰ ਦੇ ਵਿੱਚ, ਤਕਰੀਬਨ 18 ਤੋਂ ਲੈ ਕੇ 25 ਸਾਲ ਦੀ ਉਮਰ ਦੇ ਪੀਰੀਅਡ ਦੇ ਵਿੱਚ ਆਪਦੀ ਪਰਿਵਾਰਕ ਦੀਆਂ ਮਜਬੂਰੀਆਂ ਹੋਣ ਦੇ ਬਾਵਜੂਦ ਵੀ ਉਹ ਆਪਣੀ ਸ਼ਾਦੀ ਵੀ ਨਹੀਂ ਕਰਾ ਪਾਏ ਸੀ, ਕਿਉਂਕਿ ਸਿਰ ਦੇ ਉੱਤੇ, ਕੰਧਿਆਂ ਦੇ ਉੱਤੇ ਪਰਿਵਾਰ ਦਾ ਬੜਾ ਬੋਝ ਸੀਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪੰਚਾਇਤ ਦਾ ਸਨਮਾਨ ਕਰਨਾ ਸਾਂਝੇ।